ਪਾਠ ਕਰਦੇ ਸਮੇਂ ਜੇ ਮਨ ਨਾ ਲੱਗੇ ਜਾਂ ਨੀਂਦ ਆਵੇ ਤਾਂ ਇਹ ਤਰੀਕਾ ਵਰਤਿਓ, ਫਿਰ ਦੇਖਣਾ ਚਮਤਕਾਰ, ਪਾਠ ਕਰਨ ਦਾ ਫਲ ਵੀ ਦੁੱਗਣਾ ਮਿਲੇਗਾ। ਗੁਰਮੁਖੋ, ਆਪਾਂ ਕੁਝ ਕੁ ਬੇਨਤੀਆਂ ਹੀ ਸਾਂਝੀਆਂ ਕਰਾਂਗੇ ਸਮੇਂ ਦੇ ਦਾਇਰੇ ਵਿੱਚ ਰਹਿੰਦੇ ਹੋਏ। ਸਤਿਗੁਰੂ ਕਿਰਪਾ ਕਰਨ, ਫਤਿਹ ਬੁਲਾਓ, ਆਪਾਂ ਆਰੰਭਤਾ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਾਠ ਜਦੋਂ ਕਰਦੇ ਆ ਨਾ ਜਾਂ ਨਿਤਨੇਮ ਕਰਦੇ ਆ ਗੁਰਮੁਖੋ, ਉਹਦੇ ਵਿੱਚ ਮਨ ਨਹੀਂ ਜੁੜਦਾ, ਮਨ ਨਹੀਂ ਲੱਗਦਾ। ਕਈ ਤੇ ਐਸੇ ਨੇ ਗੁਰਮੁਖ ਸੱਜਣ ਜਿਹੜੇ ਕਹਿੰਦੇ ਬਾਬਾ ਜੀ ਨੀਂਦ ਆਉਣ ਲੱਗ ਜਾਂਦੀ ਹੈ, ਕੀ ਕਰੀਏ, ਉਬਾਸੀਆਂ ਆਉਂਦੀਆਂ ਨੇ। ਕਈ ਕਹਿੰਦੇ ਜੀ ਮਾੜੇ ਚੰਗੇ ਖਿਆਲ ਆਉਣ ਲੱਗ ਜਾਂਦੇ ਆ ਜੀ, ਸੁਰਤ ਘੁੰਮ ਜਾਂਦੀ ਹੈ ਜੀ, ਸੁਰਤ ਨਹੀਂ ਜੁੜਦੀ, ਕੀ ਕਰੀਏ। ਗੁਰਮੁਖ ਪਿਆਰਿਓ, ਬੜੀਆਂ ਚੀਜ਼ਾਂ ਨੇ ਇਹੋ ਜਿਹੀਆਂ ਜੋ ਸਾਨੂੰ ਪਾਠ ਕਰਨ ਵੇਲੇ ਤੰਗ ਕਰਦੀਆਂ ਨੇ। ਬੜੀਆਂ ਇਹੋ ਜਿਹੀਆਂ ਨੀਅਤਾਂ ਨੇ ਜੋ ਸਾਨੂੰ ਨਿਤਨੇਮ ਨਹੀਂ ਕਰਨ ਦਿੰਦੀਆਂ, ਪਾਠ ਨਹੀਂ ਕਰਨ ਦਿੰਦੀਆਂ। ਗੁਰਮੁਖੋ, ਮੈਂ ਕੁਝ ਕੁ ਬੇਨਤੀਆਂ ਹੀ ਸਾਂਝੀਆਂ ਕਰਨੀਆਂ ਨੇ। ਯਾਦ ਰੱਖਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਆਪਾਂ ਪੜ੍ਹਨਾ ਕਿਉਂ ਹੈ? ਕਿਉਂਕਿ ਮਨ ਜੁੜ ਜਾਵੇ। ਸਤਿਗੁਰੂ ਦੀ ਬਾਣੀ ਦਾ ਨਿਤਨੇਮ ਕਰਨਾ ਹੀ ਕਿਉਂ ਹੈ? ਕਿਉਂਕਿ ਸਾਡਾ ਪਾਠ ਵਿੱਚ ਮਨ ਜੁੜ ਜਾਵੇ, ਸਾਡਾ ਮਨ ਨਾ ਭਟਕੇ, ਮਨ ਦੇ ਉੱਪਰ ਲੱਗੀ ਹੋਈ ਵਿਕਾਰਾਂ ਦੀ ਮੈਲ ਉਤਰ ਜਾਵੇ। ਗੁਰਮੁਖੋ, ਮੈਂ ਬੇਨਤੀ ਕਰਨ ਲੱਗਿਆ, ਪਾਠ ਕਰਨ ਸਮੇਂ ਜੇਕਰ ਸਾਡਾ ਮਨ ਨਹੀਂ ਲੱਗਦਾ ਤੇ ਕੀ ਕਰਿਓ? ਇਸ ਮਨ ਨੂੰ ਦੱਸਿਓ, ਇਸ ਮਨ ਨੂੰ ਸਮਝਾਇਓ। ਪਾਤਸ਼ਾਹ ਕਹਿੰਦੇ ਨੇ ਮਨ ਨੂੰ ਕੀ ਕਰਿਓ? ਮਾਨ ਮੋਹ ਖੋਏ ਗੁਰ ਭਰਮ। ਪਾਤਸ਼ਾਹ ਕਹਿੰਦੇ ਨੇ ਉਸ ਨੂੰ ਪਾਰ ਬ੍ਰਹਮ ਪ੍ਰਭੂ ਜੀ ਹਰ ਥਾਂ ਵਿਆਪਕ ਦਿਸ ਪੈਂਦੇ ਨੇ। ਜੋ ਰੱਬ ਨਾਲ ਜੁੜਦਾ ਹੈ ਤੇ ਜੋ ਰੱਬ ਨੂੰ, ਜਿਹਨੂੰ ਰੱਬ ਦੇ ਦੀਦਾਰੇ ਹੋ ਜਾਣ, ਉਹਨੂੰ ਪਿੱਛੇ ਦੁਨੀਆ ਦੀ ਕੋਈ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਗੁਰਮੁਖੋ, ਇਸ ਮਨ ਨੂੰ ਦੱਸ ਕੇ ਪਾਰ ਬ੍ਰਹਮ ਪਰਮਾਤਮਾ ਦੇ ਮਾਰਗ ਵੱਲ ਤੋਰਿਓ। ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਦੇਖੋ, ਇਦੋਂ ਤੇ ਹੋਰ ਕੋਈ ਗੱਲ ਹੀ ਨਹੀਂ ਹੈ। ਸਤਿਗੁਰੂ ਕਹਿੰਦੇ ਰੱਬ ਤੋਂ ਵਿਛੜੇ ਐ, ਪਰਮਾਤਮਾ ਤੋਂ ਵਿਛੜੇ ਐ ਤੇ ਰੋਗਾਂ ਦਾ ਸਾਹਮਣਾ ਕਰਨ ਲਈ ਵੀ ਤਿਆਰ ਰਵੀਂ। ਫਿਰ ਸਤਿਗੁਰੂ ਬਾਣੀ ਵਿੱਚੋਂ ਹੋਰ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਮੇਰੇ ਸਤਿਗੁਰੂ ਕਹਿੰਦੇ ਜਿਵੇਂ ਤਨ ਦੇ ਤਨ ਤੋਂ ਬਾਣੀ ਵਿਸਰ ਜਾਂਦੀ ਹੈ ਨਾ, ਇਸ ਮਨ ਨੂੰ ਯਾਦ ਨਹੀਂ ਕੁਝ ਰਹਿੰਦਾ, ਇਸ ਮਨ ਨੂੰ ਕੁਝ ਵੀ ਯਾਦ ਨਹੀਂ ਆਉਂਦਾ ਤੇ ਸਤਿਗੁਰੂ ਵਿਸਰ ਜਾਂਦਾ। ਤੇ ਪਾਤਸ਼ਾਹ ਕਹਿੰਦੇ ਨੇ ਜਹ ਤਨ ਬਾਣੀ ਵਿਸਰ ਜਾਏ, ਜਦੋਂ ਇਸ ਤਨ ਤੋਂ, ਇਸ ਮਨ ਤੋਂ ਬਾਣੀ ਵਿਸਰ ਜਾਂਦੀ ਹੈ, ਗੁਰੂ ਦਾ ਨਾਮ ਵਿਸਰ ਜਾਂਦਾ ਹੈ। ਗੁਰਮੁਖੋ, ਪਾਤਸ਼ਾਹ ਕਹਿੰਦੇ ਨੇ ਜਿਉਂ ਪੱਕਾ ਰੋਗੀ ਵਿਲ ਲਾਏ, ਜਿਵੇਂ ਰੋਗੀ ਹੁੰਦਾ ਨਾ, ਕੋਈ ਕਿਸੇ ਰੋਗ ਤੋਂ ਦੁਖੀ ਹੁੰਦਾ ਹੈ ਜਾਂ ਚਿੰਤਾ ਵਿੱਚ ਗਰਸਿਆ ਹੁੰਦਾ ਹੈ, ਚਿੰਤਾ ਵਿੱਚ ਲੱਤ-ਪੱਤ ਹੁੰਦਾ ਹੈ, ਸਤਿਗੁਰੂ ਕਹਿੰਦੇ ਨੇ ਜਿਵੇਂ ਉਹ ਕਲਪਦਾ ਹੈ, ਮਨ ਵਿੱਚ ਚਿੰਤਾ ਹੁੰਦੀ ਹੈ, ਸਤਿਗੁਰੂ ਕਹਿੰਦੇ ਗੁਰੂ ਤੋਂ ਵਿਛੜਿਆਂ ਇਹੋ ਜਿਹਾ ਹਾਲ ਹੋ ਜਾਂਦਾ। ਤੁਸੀਂ ਵੇਖਿਆ ਹੋਣਾ ਨਾ, ਕਈਆਂ ਦੇ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਅੱਜ। ਘਰ ਵਿੱਚ ਬੜੀ ਗਰੀਬੀ ਹੈ, ਅੰਤਾਂ ਦੀ ਗਰੀਬੀ ਹੈ, ਗੁਰੂ ਨਾਲ ਜੁੜੇ ਨਹੀਂ, ਪਾਤਸ਼ਾਹ ਨਾਲ ਨਹੀਂ ਜੁੜੇ। ਪਰ ਕਈਆਂ ਦੇ ਘਰਾਂ ਦੀ ਹਾਲਤ ਜਿਹੜੀ ਹੈ ਠੀਕ ਨਹੀਂ ਹੈ, ਗੁਰੂ ਨਾਲ ਜੁੜੇ ਹੋਏ ਨੇ, ਪਾਤਸ਼ਾਹ ਨੇ ਵੇਖਦੇ ਵੇਖਦੇ ਗੁੱਡੀਆਂ ਚੜ੍ਹਾਤੀਆਂ, ਬੜੇ ਕਾਰਜ ਬਣ ਗਏ, ਬੜੇ ਕੰਮ ਕਾਰਾਂ ਵਿੱਚ ਚੜ੍ਹਦੀਆਂ ਕਲਾਵਾਂ ਹੋ ਗਈਆਂ। ਗੁਰਮੁਖੋ, ਮੇਰੇ ਪਾਤਸ਼ਾਹ ਨੇ ਕੀਤਾ, ਸਤਿਗੁਰੂ ਨੇ ਕੀਤਾ ਹੈ, ਉਹਦੀ ਕਿਰਪਾ ਉਹਦੀ ਰਹਿਮਤ ਨਾਲ ਹੋਇਆ। ਗੁਰਮੁਖੋ, ਹੁਣ ਇੱਥੇ ਮੈਂ ਬੇਨਤੀ ਜਿਹੜੀ ਕਰਨੀ ਹੈ ਵੀ ਜਦੋਂ ਪਾਠ ਕਰਨਾ ਹੈ ਨਾ, ਇਸ ਮਨ ਨੂੰ ਦੱਸਿਓ ਵੀ ਗੁਰੂ ਤੋਂ ਵਿਛੜ ਕੇ ਤੇਰਾ ਨੁਕਸਾਨ ਹੀ ਨੁਕਸਾਨ ਹੈ। ਤੇ ਗੁਰਮੁਖੋ, ਇਸ ਮਨ ਨੂੰ ਦੱਸਿਓ ਕਿ ਚੁਰਾਸੀ ਲੱਖ ਜੂਨ ਪਈ ਹੈ, ਇਸ ਬਾਣੀ ਨੂੰ ਨਾ ਪੜ੍ਹਨ ਤੇ ਉਹ ਵੀ ਭੋਗਣੀ ਪੈਣੀ ਹੈ। ਜੇ ਗੁਰੂ ਤੋਂ ਸੁੱਖ ਲੈਣੇ ਨੇ, ਇਹ ਗੁਰਬਾਣੀ ਦਾ ਨਿਤਨੇਮ ਕਰਨਾ ਪੈਣਾ, ਇਹ ਪਾਠ ਕਰਨਾ ਪੈਣਾ ਹੈ। ਗੁਰਮੁਖੋ, ਮਨ ਨਾ ਲੱਗੇ ਤੇ ਇਹ ਤਰੀਕਾ ਵਰਤਿਓ, ਜੇ ਨੀਂਦ ਆਵੇ ਯਾਦ ਰੱਖਿਓ, ਕਈ ਵਾਰੀ ਹੁੰਦਾ ਨਾ ਸਰੀਰ ਥਕਾਵਟ ਵਿੱਚ ਹੁੰਦਾ, ਹੁਣ ਮਨੁੱਖੀ ਸਰੀਰ ਹੈ, ਇਹਨੂੰ ਵੀ ਰੈਸਟ ਚਾਹੀਦੀ ਹੈ, ਪਰ ਕਈ ਗੁਰਮੁਖ ਪਿਆਰੇ ਨਾਲ ਰੈਸਟ ਨਹੀਂ ਕਰਦੇ, ਰੈਸਟ ਬੜੀ ਘੱਟ ਹੈ। ਹੁਣ ਸਰੀਰ ਹੈ, ਥਕਾਵਟ ਕਰਦਾ ਹੈ ਮਹਿਸੂਸ, ਇਹਨੂੰ ਆਰਾਮ ਤੇ ਚਾਹੀਦਾ ਹੀ ਚਾਹੀਦਾ ਹੈ, ਆਰਾਮ ਇਹਨੂੰ ਚਾਹੀਦਾ ਹੀ ਹੋਵੇਗਾ, ਕਿਸੇ ਵੀ ਤਰੀਕੇ ਲਾ ਲਓ, ਇਹਨੂੰ ਆਰਾਮ ਚਾਹੀਦਾ ਹੈ। ਗੁਰਮੁਖੋ, ਮੈਂ ਤਾਂ ਕਰਕੇ ਥੋੜ੍ਹਾ ਜਿਹਾ ਧਿਆਨ ਦਵਾ ਦਿਆਂ, ਨੀਂਦ ਆਉਂਦੀ ਹੈ ਤੇ ਜਿੱਥੋਂ ਸਾਨੂੰ ਨੀਂਦ ਆਉਂਦੀ ਹੈ, ਪਹਿਲੇ ਤੇ ਆਪਣੀ ਨੀਂਦ ਦੀ ਜਿਹੜੀ ਪੂਰਤੀ ਆ ਨਾ ਉਹ ਕਰੋ, ਫਿਰ ਆਪਣੀ ਬਾਣੀ ਦਾ ਨਿਤਨੇਮ ਕਰੋ। ਹੁਣ ਦੇਖੋ ਛੇ ਘੰਟੇ, ਸਾਢੇ ਪੰਜ ਘੰਟੇ, ਛੇ ਘੰਟੇ ਜ਼ਰੂਰੀ ਨੇ ਇਸ ਮਨੁੱਖਾ ਸਰੀਰ ਨੂੰ ਆਰਾਮ ਦੇਣ ਦੇ ਲਈ। ਉਹ ਨੀਂਦ ਪੂਰੀ ਕਰੋ, ਉਹ ਸਮੇਂ ਦਾ ਜਿਹੜਾ ਹੇਰ ਫੇਰ ਹੈ ਨਾ ਉਹਨੂੰ ਘਟਾਓ, ਉਹਨੂੰ ਪੂਰਾ ਕਰੋ ਨੀਂਦ ਨੂੰ। ਉਸ ਤੋਂ ਬਾਅਦ ਨਿਤਨੇਮ ਕਰਨ ਬੈਠੋ, ਗੁਰਬਾਣੀ ਦਾ ਪਾਠ ਕਰਨ ਬੈਠੋ। ਗੁਰਮੁਖੋ, ਜੇਕਰ ਫਿਰ ਵੀ ਨੀਂਦ ਆਉਂਦੀ ਹੈ, ਯਾਦ ਰੱਖਿਓ ਕਿ ਗੁਰਬਾਣੀ ਦਾ ਨਿਤਨੇਮ ਕਰਨ ਲੱਗਿਆਂ ਹੀ ਜੇ ਨੀਂਦ ਆਉਂਦੀ ਹੈ, ਅੰਦਰ ਕਲਯੁਗ ਦੀਆਂ ਜਿਹੜੀਆਂ ਹਵਾਵਾਂ ਨੇ ਨਾ ਉਹ ਚੱਲਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਗੁਰੂ ਦੇ ਨਾਮ ਦਾ ਹਥੌੜਾ ਹੁਣ ਵੱਜਣਾ ਸ਼ੁਰੂ ਹੋ ਗਿਆ ਉਸ ਕਲਯੁਗ ਦੇ ਸਿਰ ਦੇ ਵਿੱਚ। ਹੁਣ ਉਹਨੇ ਆਪਣਾ ਪਰਿਭਾਵ ਦਿਖਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਇਹਨੂੰ ਰੋਕ ਦਿਆਂ, ਇਹ ਗੁਰਬਾਣੀ ਦਾ ਨਿਤਨੇਮ ਨਾ ਕਰੇ, ਇਹ ਗੁਰਬਾਣੀ ਦਾ ਪਾਠ ਨਾ ਕਰੇ।
ਗੁਰਮੁਖੋ, ਕਿੰਨੇ ਕੁ ਦਿਨ ਹੋਵੇਗਾ ਲੱਗੇ ਰਹੋ, ਕਿੰਨੇ ਦਿਨ ਹੋਵੇਗਾ, ਦੋ ਦਿਨ ਹੋਵੇਗਾ, ਤਿੰਨ ਦਿਨ ਹੋਵੇਗਾ, ਚਾਰ ਦਿਨ ਹੋਵੇਗਾ, ਪਰ ਯਾਦ ਰੱਖਿਓ ਗੁਰਬਾਣੀ ਦਾ ਪੱਲਾ ਨਾ ਛੱਡਣ ਵਾਲੇ ਇਹਨਾਂ ਵਾਸ਼ਨਾਵਾਂ ਤੇ ਕਾਬੂ ਪਾ ਲੈਂਦੇ ਨੇ। ਪਾਤਸ਼ਾਹ ਕਹਿੰਦੇ ਨੇ ਇਹੋ ਹੀ ਤੇ ਮਨ ਹੈ, ਭੱਜਦਾ ਦੌੜਦਾ, ਕਹਿੰਦਾ ਨਿਤਨੇਮ ਨਾ ਕਰ, ਪਾਠ ਨਾ ਕਰ, ਪਰ ਪਾਤਸ਼ਾਹ ਕਹਿੰਦੇ ਨੇ ਮਨ ਜੀਤੈ ਜਗ ਜੀਤ। ਇਹੋ ਹੀ ਤੇ ਹੈ ਮਨ ਨੂੰ ਜਿੱਤਣ ਵਾਲਾ, ਇਹੋ ਹੀ ਤੇ ਮਨ ਹੈ ਜਿਹਦੇ ਤੇ ਤੂੰ ਫਤਿਹ ਹਾਸਲ ਕਰਨੀ ਹੈ, ਇਹੋ ਹੀ ਤੇ ਮਨ ਹੈ ਤੂੰ ਜਿਹਦੇ ਉੱਪਰ ਜਿੱਤ ਪ੍ਰਾਪਤ ਕਰਨੀ ਹੈ, ਇਹੋ ਹੀ ਮਨ ਹੈ ਜਿਹਨੂੰ ਤੂੰ ਜਿੱਤਣਾ ਹੈ ਪਿਆਰਿਆ। ਪਾਤਸ਼ਾਹ ਕਹਿੰਦੇ ਨੇ ਮਨ ਜੀਤੈ ਜਗ ਜੀਤ, ਇਹੋ ਹੀ ਤੇ ਜਿੱਤਣਾ ਹੈ। ਗੱਲ ਤੇ ਇਸੇ ਦੀ ਹੋਏ। ਪਾਤਸ਼ਾਹ ਕਹਿੰਦੇ ਮਨ ਨੂੰ ਜਿੱਤਣਾ, ਮਨ ਨੂੰ ਜਿੱਤਣਾ ਤੇ ਔਖਾ ਹੈ। ਸਤਿਗੁਰੂ ਕਹਿੰਦੇ ਮਨ ਨੂੰ ਜਿੱਤ ਲਵੀਂ, ਜੇ ਮਨ ਨੂੰ ਜਿੱਤ ਲਿਆ ਗੁਰੂ ਤੇਰਾ ਹੈ, ਜੇ ਤੂੰ ਮਨ ਨਾ ਜਿੱਤ ਸਕਿਆ ਗੁਰਮੁਖਾ ਯਾਦ ਰੱਖੀ ਗੁਰੂ ਗੁਰੂ ਵੀ ਤੇਰਾ ਨਹੀਂ ਹੈ। ਇਸੇ ਮਨ ਨੂੰ ਜਿੱਤਣਾ, ਇਸ ਮਨ ਨੂੰ ਮੋੜਨਾ, ਇਸ ਮਨ ਦਾ ਸਵਾਰ ਤੂੰ ਹੈ। ਇਹ ਮਨ ਰੂਪ ਤੇਰਾ ਜਿਹੜਾ ਘੋੜਾ ਹੈ ਨਾ, ਇਹਦੇ ਉੱਪਰ ਸਵਾਰੀ ਕਰਕੇ ਇਹਨੂੰ ਰੋਕਣਾ ਹੈ। ਸਤਿਗੁਰੂ ਕਹਿੰਦੇ ਫੇਰ ਮੰਨਿਆ ਜਾਏਗਾ। ਇਹ ਤਰੀਕਾ ਵਰਤ ਕੇ ਵੇਖਿਓ ਗੁਰਮੁਖੋ, ਤੁਹਾਨੂੰ ਕੁਝ ਹੱਦ ਤੱਕ ਜਿਹੜਾ ਲਾਭ ਹੋਵੇਗਾ, ਇਹਦਾ ਪਾਠ ਦਾ ਫਲ ਵੀ ਦੁੱਗਣਾ ਮਿਲੇਗਾ। ਗੁਰਮੁਖੋ, ਜਦੋਂ ਮਨ ਜੁੜਨ ਲੱਗ ਜਾਏ, ਮਨ ਆਪਣੇ ਆਪ ਕਹਿਣ ਲੱਗ ਜਾਏ ਗੁਰਬਾਣੀ ਦਾ ਨਿਤਨੇਮ ਕਰ, ਪਾਠ ਕਰ, ਸਮਝ ਲਿਓ ਕਿਰਪਾ ਹੋ ਗਈ, ਪਾਤਸ਼ਾਹ ਦੀ ਰਹਿਮਤ ਹੋ ਗਈ ਗੁਰਮੁਖੋ, ਫਿਰ ਪਿੱਛੇ ਕੁਝ ਨਹੀਂ ਰਿਹਾ ਗੁਰਮੁਖੋ। ਯਾਦ ਰੱਖਿਓ, ਫਿਰ ਉਸ ਆਨੰਦ ਨੂੰ ਕਦੇ ਖਤਮ ਨਾ ਹੋਣ ਦਿਓ, ਉਸ ਆਨੰਦ ਨੂੰ ਕਦੇ ਵੀ ਨਾ ਮਿਟਣ ਦਿਓ। ਪਾਤਸ਼ਾਹ ਕਿਰਪਾ ਕਰ ਦੇਣ, ਚਰਨਾਂ 'ਚ ਅਰਦਾਸ ਕਰਕੇ ਉਹੀ ਆਨੰਦ ਦੀ ਦਾਤ ਮੰਗਿਓ। ਮੈਂ ਕਹਿੰਦਾ ਕਦੇ ਵੀ ਜ਼ਿੰਦਗੀ ਵਿੱਚ ਤੁਸੀਂ ਧੋਖਾ ਨਹੀਂ ਖਾ।